ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਜਗ੍ਹਾ ਤੋਂ ਬਾਬਾ ਜੀ ਗਾਗਰ ਭਰ ਕੇ ਲੈ ਕੇ ਜਾਂਦੇ ਨੇ ਗੋਦਾਵਰੀ ਚੋਂ। ਇਹ ਜਗ੍ਹਾ ਬਣੀ ਹੋਈ ਹੈ। ਅੱਛਾ, ਇਸ ਜਗ੍ਹਾ ਸੰਤ ਬਾਬਾ ਆਤਰ ਸਿੰਘ ਜੀ ਮਹਾਰਾਜ ਨੇ ਆ ਕੇ ਤਪ ਕੀਤਾ ਹੋਇਆ ਹੈ। ਇਹ ਉਹਨਾਂ ਦਾ ਤਪ ਸਥਾਨ ਹੈ ਇੱਥੇ।
ਪੂਰੇ ਆ ਗਾਗਰ ਕੁੰਡ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਹੁਣ ਗੋਦਾਵਰੀ ਨਦੀ ਦੇ ਵਿੱਚੋਂ ਗਾਗਰ ਲੈਣ ਜਾ ਰਹੇ ਨੇ। ਗਾਗਰ ਲੈ ਕੇ ਆਉਣਗੇ ਫਿਰ। ਇਹ ਸੰਗਤ ਸਾਰੀ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਖੜ੍ਹੀ ਹੈ।
ਆਪ ਜੀ ਨੇ ਸੰਗਤ ਨਾਮ ਸਿਮਰਨ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਉਸ ਨਾਮ ਸਿਮਰਨ ਦੇ ਅਹਿਸਾਸ ਔਰ ਜਜ਼ਬਾਤ ਇਹਨਾਂ ਤਸਵੀਰਾਂ ਦੇ ਰਾਹੀਂ ਤਾਂ ਕਿ ਤੁਹਾਡੇ ਤੱਕ ਵੀ ਪਹੁੰਚਣ। ਕੁਛ ਹੀ ਪਲਾਂ ਦੇ ਵਿੱਚ ਗਾਗਰ ਲੈ ਕੇ ਜਲ ਦੀ, ਪਵਿੱਤਰ ਜਲ ਦੀ ਇਸ ਵਕਤ ਸੰਗਤਾਂ ਪਹੁੰਚਣ ਵਾਲੀਆਂ ਨੇ। ਸੰਗਤ ਨਾਮ ਸਿਮਰਨ ਕਰਦੀ ਹੋਈ ਗੋਦਾਵਰੀ ਨਦੀ ਤੋਂ ਜਲ ਲੈ ਕੇ ਪਿੱਛੇ ਪਹੁੰਚ ਰਹੀ ਹੈ। ਆਓ ਤੁਹਾਨੂੰ ਦਰਸ਼ਨ ਕਰਾਈਏ।
ਰੁਮਾਲਾ ਸਾਹਿਬ ਵਾਹਿਗੁਰੂ ਜੀ, ਲੈ ਲਓ ਜੀ ਰੁਮਾਲਾ ਸਾਹਿਬ ਵਾਹਿਗੁਰੂ ਜੀ, ਵਾਹਿਗੁਰੂ ਰੁਮਾਲਾ ਸਾਹਿਬ ਵਾਹਿਗੁਰੂ ਜੀ।
ਹਾਂਜੀ ਹਾਂਜੀ।
ਸਤਿਨਾਮ ਵਾਹਿਗੁਰੂ।
ਹਾਲੇ ਤਾਂ ਮੈਨੂੰ ਤਾਂ ਆਏ ਨੂੰ ਆ ਹਨੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਦੂਰਾ ਘਰ ਦੇਖੋ।
ਹਾਂ, ਆਹੀ ਹੈ। ਵਾਹਿਗੁਰੂ।
ਸ਼ਾਂਤੀ ਦੇ ਨਾਲ।
ਉਹ ਆ ਰਹੇ ਨੇ ਬਾਬੇ ਗਾਗਰ।
ਸਤਿਨਾਮ।
ਖਾਲਸਾ ਜੀ, ਤੁਸੀਂ ਸੰਗਤਾਂ ਵਾਹਿਗੁਰੂ ਫੁੱਲ ਮਾਲਾਂ ਦੀਆਂ, ਹਾਰਾਂ ਦੀਆਂ ਸੇਵਾ ਕਰੋ। ਬਾਬੇ ਨੇ ਗਾਗਰ ਰੱਖ ਦੇਣੀ ਆ, ਵੱਡੇ ਬਾਬੇ ਨੇ ਆਉਣਾ।